ਉਹ ਸੱਸ ਮਾੜੀ ਹੁੰਦੀ ਜੋ ਚੁਗਲਖੋਰ ਹੋਵੇ, ਤੇ ਸਹੁਰਾ ਮਾੜਾ ਹੁੰਦਾ ਜੋ ਠਰਕ ਭੋਰਦਾ। ਉਹ ਜੇਠ ਹੋਵੇ ਛੜਾ ਤੰਗ ਕਰਦਾ ਬੜਾ, ਹੱਦੋਂ ਵੱਧ ਲਾਡ ਮਾੜਾ ਹੈ ਦਿਓਰ ਦਾ। ਉਹ ਨੂੰਹ ਹੁੰਦੀ ਮਾੜੀ ਨਿਕਲੇ ਲੜਾਕਣ ਜੋ, ਉਹ ਨਿਕਲੇ ਨਸ਼ੇੜੀ ਤੇ ਜਵਾਈ ਮਾੜਾ ਹੁੰਦਾ ਏ। ਉਹ ਸਕੇ ਭੈਣ ਭਾਈਆਂ ਨਾਲੋਂ ਬੋਲਣੋਂ ਵੀ ਰਹਿ ਜੇ, ਤੀਵੀਂ ਪਿੱਛੇ ਲੱਗਿਆ ਜੋ ਭਾਈ ਮਾੜਾ ਹੁੰਦਾ ਏ। ਉਹ ਪੁੱਠੀਆਂ ਪੜ੍ਹਾਉਂਦੀ ਮੱਤਾਂ ਮਾਹੀ ਸਕੀ ਧੀ ਨੂੰ, ਮਨ ਵਿੱਚ ਘੋਲਦੀ ਜੋ ਜ਼ਹਿਰ ਮਾੜਾ ਹੁੰਦਾ ਏ। ਉਹ ਸਾਂਝੇ ਘਰਾਂ ਵਿੱਚ ਕੰਧ ਛੱਡਦਾ ਕਢਾ ਕੇ, ਦਰਾਣੀਆਂ ਜਠਾਣੀਆਂ 'ਚ ਵੈਰ ਮਾੜਾ ਹੁੰਦਾ ਏ। ਦਰਾਣੀਆਂ ਜਠਾਣੀਆਂ 'ਚ ਵੈਰ ਮਾੜਾ ਹੁੰਦਾ ਏ। ਉਹ ਸਾਂਝੇ ਘਰਾਂ ਵਿੱਚ ਕੰਧ ਛੱਡਦਾ ਕਢਾ ਕੇ, ਦਰਾਣੀਆਂ ਜਠਾਣੀਆਂ 'ਚ ਵੈਰ ਮਾੜਾ ਹੁੰਦਾ ਏ। ਦਰਾਣੀਆਂ ਜਠਾਣੀਆਂ 'ਚ ਵੈਰ ਮਾੜਾ ਹੁੰਦਾ ਏ।